ਕਹਿੰਦੇ ਗਾਲਾਂ।
ਬੈਠੋ ਸਾਰੇ, ਬੈਠੋ, ਬੈਠੋ ਸਾਰੇ, ਬੈਠੋ ਪਲੀਜ਼, ਬੈਠੋ। ਤੁਸੀਂ ਬੈਠੋਗੇ? ਬੈਠੋ ਪਲੀਜ਼। ਤੁਸੀਂ hanery ਸਾਹਿਬ ਮਾਫੀ ਮੰਗਣਾ ਚਾਹੁੰਦੇ ਹੋ ਇਸ ਗੱਲ ਤੇ? ਹਾਂਜੀ, ਫਿਰ ਤੁਸੀਂ ਆ ਕੇ ਚੇਅਰ ਤੇ ਬਹਿ ਜਾਓ, ਆਜੋ, ਬੈਠੋ, ਬੈਠੋ ਪਲੀਜ਼।
ਮੈਨੂੰ ਲੱਗਦਾ ਕਿ ਜੇ ਕਿਸੇ ਉੱਚ ਜਾਤੀ ਨੂੰ ਸਾਲਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਤਾਂ ਸ਼ਾਇਦ ਤੁਸੀਂ ਵੀ ਐਕਸ਼ਨ ਲੈਣਾ ਸੀ, ਪਰ ਮੈਂ ਇੱਕ ਐਸਸੀ ਭਾਈਚਾਰੇ ਚੋਂ ਆਉਣਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਦੇ ਨਾਲ ਮੈਂ MLA ਬਣਿਆ, ਕਿਸੇ ਪਿਓ ਦੇ, ਕਿਸੇ ਦੇ ਜੰਗੀਰਦਾਰ ਦੇ ਪੈਸਿਆਂ ਦੇ ਨਾਲ ਮੈਂ MLA ਨਹੀਂ ਬਣਿਆ। ਤੇ ਜੇ ਵਿਧਾਨ ਸਭਾ ਦੇ ਵਿੱਚ ਉਹ MLA ਕਹਿੰਦਾ ਕਿ ਹਾਂ ਮੈਂ ਗਾਲ ਕੱਢੀ ਆ, ਤਾਂ ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ, ਇਸ ਤੋਂ ਮਾੜੀ ਗੱਲ ਕੋਈ ਹੋਰ ਨਹੀਂ ਹੋ ਸਕਦੀ। ਸਪੀਕਰ ਸਾਹਿਬ, ਤੁਸੀਂ ਇੱਕ ਨਿਆਂ ਦੀ ਕੁਰਸੀ ਦੇ ਉੱਤੇ ਬੈਠੇ ਹੋ ਔਰ ਅੱਜ ਤੁਸੀਂ ਜੇ ਇੱਕ ਦਲਿਤ ਦੇ ਨਾਲ ਨਿਆਂ ਨਹੀਂ ਕਰ ਸਕਦੇ, ਤਾਂ ਮੈਨੂੰ ਲੱਗਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ 35% ਦਲਿਤ ਹੈ, ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਜੇ ਸਭ ਤੋਂ ਵੱਡੇ ਪਵਿੱਤਰ ਮੰਦਿਰ ਦੇ ਵਿੱਚ ਜੇ ਉਹਨੂੰ ਗਾਲ ਕੱਢੀ ਜਾਵੇ ਤੇ ਉਹਦੇ ਵਿੱਚ ਵੀ ਚੁੱਪ ਕਰ ਜਾਓ, ਬੈਠ ਜਾਓ ਕਿਹਾ ਜਾਵੇ। ਜੇ ਕਿ ਇਸ ਪਵਿੱਤਰ ਮੰਦਿਰ ਦੇ ਵਿੱਚ ਸਿੱਖਾਂ ਦੇ 12 ਵੱਜ ਗਏ ਕਹਿਣ ਦੇ ਉੱਤੇ ਜੇ ਅਸੀਂ ਉਸ ਗੱਲ ਨੂੰ ਚੱਕੀਏ, ਵਿਰੋਧੀ ਧਿਰ ਦਾ ਨੇਤਾ ਸਿੱਖਾਂ ਦੇ 12 ਵਜਾਵੇ ਤੇ ਤੁਸੀਂ ਕਹੋ ਕਿ ਭਾਈ ਬੈਠ ਜਾਓ, ਕੋਈ ਗੱਲ ਨਹੀਂ ਹੈ, ਮੈਂ ਕਹਿਣਾ ਫਿਰ ਭਾਈ ਸਾਹਿਬ, ਸਪੀਕਰ ਸਾਹਿਬ, ਮੈਂ ਦੋਵੇਂ ਹੱਥ ਜੋੜ ਕੇ ਆਪਣੀ ਸੀਟ ਦੇ ਉੱਤੇ ਬੈਠਣ ਲੱਗਿਆ, ਕਿਉਂਕਿ ਇੱਥੇ ਮੈਨੂੰ ਲੱਗਦਾ ਕਿ ਸ਼ਾਇਦ ਸਾਨੂੰ ਦਲਿਤਾਂ ਨੂੰ ਇਸ ਮਾਨਯੋਗ ਪਵਿੱਤਰ ਸਦਨ ਦੇ ਵਿੱਚ ਵੀ ਸਾਨੂੰ ਇਨਸਾਫ ਨਹੀਂ ਮਿਲਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਗਿਆਸਪੁਰਾ ਸਾਹਿਬ, ਮੈਂ ਜਿਹੜੀ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਉਸ ਸਮੇਂ ਮੰਤਰੀ ਸਾਹਿਬ ਬੋਲ ਰਹੇ ਸੀ, ਜੇਕਰ ਉਸ ਸਮੇਂ ਆਪਾਂ ਤੁਹਾਨੂੰ ਗੱਲ ਬੁਲਾਉਂਦੇ ਤਾਂ ਉਹ ਗੱਲ ਕਿਸੇ ਤਣ ਪੱਤਣ ਨਹੀਂ ਲੱਗਣੀ ਸੀ। ਜਿਹੜੀ ਉਹਨਾਂ ਨੇ ਗਾਲ ਕੱਢੀ ਹੈ, ਉਹਨਾਂ ਦਾ ਆਪਾਂ ਨੋਟਿਸ ਲੈਣਾ, ਤੇ ਜਿਹੜਾ ਉਹਨਾਂ ਨੇ ਤੁਹਾਡੇ ਪਿਓ ਬਾਰੇ ਵੀ ਕੁਝ ਕਿਹਾ, ਉਹਦਾ ਵੀ ਨੋਟਿਸ ਲੈਣਾ। ਹਾਂਜੀ ਜੀ, ਜੀ, ਨਹੀਂ, ਇਹਨਾਂ ਨੇ ਉਹ ਕਿਹਾ ਸਾਰਾ ਨੋਟਿਸ ਲੈਣਾ, ਪਰ ਜੇਕਰ ਤਣ ਪੱਤਣ ਲਾਣੀ ਹੈ ਤਾਂ ਕਿਸੇ ਇੱਕ ਤੈਅ ਕਾਇਦੇ ਤੇ ਇੱਕ ਤਰੀਕੇ ਨਾਲ ਹੀ ਲੱਗਣੀ ਹੈ। ਜੀ, ਦੱਸੋ। ਹਾਂਜੀ ਮੰਤਰੀ ਸਾਹਿਬ।
ਮੇਰੀ ਬੇਨਤੀ ਇਹ ਹੈ ਕਿ ਦੋਵੇਂ
ਵਿੱਚ ਕਿਉਂ ਬੋਲ ਰਹੇ ਤੁਸੀਂ?
ਦੋਵੇਂ ਮੁੱਦੇ ਬੜੇ ਸੰਵੇਦਨਸ਼ੀਲ ਨੇ।
ਜੀ।
ਇੱਕ ਅਸੀਂ ਪਾਸ ਕਰ ਲਿਆ, ਬਹਿਸ ਕਰ ਲਈ, ਭਾਵੇਂ ਉਸ ਬਹਿਸ ਦੇ ਅੰਦਰ ਵੀ ਕੋਈ ਤਲਖੀਆਂ ਹੋਈਆਂ, ਜੋ ਵੀ ਹੋਇਆ। ਦੂਸਰਾ ਮੁੱਦਾ ਵੀ ਪੰਜਾਬ ਦੇ ਜਨਮਾਨਸ ਨਾਲ ਜੁੜਿਆ। ਮਤਲਬ ਮੈਨੂੰ ਅਫਸੋਸ ਇਸ ਗੱਲ ਦਾ, ਤੁਸੀਂ ਬਾਹਰ ਕਹਿਣਾ, ਆਫ the record ਜੋ ਮਰਜ਼ੀ ਕਹਿ ਲਓ। ਵੈਸੇ ਆਸ ਵੀ ਕੀ ਕਰੀਏ, ਜਿਹੜੇ ਆਪਣੇ ਸੀਐਮ ਨੂੰ ਪੈਰ ਦੀ ਜੁੱਤੀ ਕਹਿੰਦੇ ਆ, ਸਿਰ ਤੇ ਬਹਾਲਤੀ, ਜਿਹੜੇ ਆਪਣੇ ਸੀਐਮ ਨੂੰ ਕਹਿੰਦੇ ਆ ਵੀ ਉਹ ਦੇਸੀ ਟੱਟੂ ਹੈ, ਅਸੀਂ ਕਿਉਂ ਉਮੀਦ ਕਰੀਏ ਸਾਡੇ ਬਾਰੇ ਚੰਗਾ ਬੋਲਣਗੇ? ਤੁਸੀਂ ਕਿਸੇ ਨੂੰ ਮਾੜਾ ਕਹਿ ਦਿਓ, ਚੰਗਾ ਕਹਿ ਦਿਓ, ਕਿਸੇ ਦੇ ਬਾਪ ਬਾਰੇ ਇੱਥੇ ਮਤਲਬ ਕਿਹਾ ਜਾਵੇ। ਮੈਂ ਚਸ਼ਮਦੀਦ ਗਵਾਹ, ਮੈਂ ਸੁਣਿਆ, ਉਹ ਫਿਰ ਆਪ ਐਡਮਿਟ ਕਰ ਰਹੇ ਆ।
ਮੰਤਰੀ ਸਾਹਿਬ, ਇਹ ਚੇਅਰ ਨੇ ਵੀ ਸੁਣਿਆ, ਚੇਅਰ ਇਹਦਾ ਸਖਤ ਨੋਟਿਸ ਲਊਗੀ, ਆਪਾਂ ਉਹ ਗੱਲ
ਕਮਾਲ ਦੀ ਗੱਲ ਹੈ। ਤੁਸੀਂ ਮੁੱਦਿਆਂ ਤੇ ਬਹਿਸ ਕਰੋ, ਇੱਕ ਦੂਜੇ ਦੀ ਖੱਲ ਲਾਹੋ, ਜੋ ਕਹਿਣਾ ਕਹਿ ਲਓ, ਕਹਿੰਦੇ ਹੀ ਹੋ, ਪਰ ਪਰਸਨਲ ਇਹ ਤਾਂ ਬਰਦਾਸ਼ਤ ਕਰਨ ਵਾਲੀਆਂ ਗੱਲਾਂ ਨਹੀਂ।
ਗਿਆਸਪੁਰਾ ਸਾਹਿਬ, ਆਪਣੀ ਗੱਲ ਪੂਰੀ ਰੱਖੋ, ਇਹ ਗੱਲ ਆਪਾਂ ਲਵਾਂਗੇ।
Thank you speaker ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ
ਗੱਲ ਪੂਰੀ ਕਰਨ ਦਿਓ ਉਹਨਾਂ ਨੂੰ, ਪਹਿਲਾਂ ਗੱਲ ਪੂਰੀ ਕਰਨ ਦਿਓ। ਮੰਤਰੀ ਸਾਹਿਬ, ਗੱਲ ਪੂਰੀ ਕਰਨ ਦਿਓ ਉਹਨਾਂ ਨੂੰ।
ਵਿਰੋਧੀ ਧਿਰ ਦੇ ਨੇਤਾ ਦੇ ਮਗਰ ਬੈਠਾ ਹੁਣ ਵੀ ਕਹਿ ਰਿਹਾ ਕਿ ਮੈਂ ਕੀਤੀ ਹੈ। ਪਹਿਲਾਂ ਸਰ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਹਾਊਸ 'ਚ ਕੋਈ ਗਾਲ ਕੱਢੇ ਯਾਰ, ਕਿੱਦਾਂ ਕੱਢ ਦੇ ਗਾਲ ਯਾਰ? ਹਾਊਸ ਹੈ ਯਾਰ ਆਪਣਾ, ਅਸੀਂ ਗਾਲਾਂ ਲੈਣ ਆਏ ਆ? ਗਾਲਾਂ ਕੱਢਦੇ ਹੋ ਤੁਸੀਂ ਸਰ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ?
ਧਾਲੀਵਾਲ ਸਾਹਿਬ।
ਕਿਉਂ ਗਾਲਾਂ ਕੱਢਦੇ ਹੋ ਤੁਸੀਂ?
ਕਹਿੰਦਾ ਕੱਢੂੰਗਾ, ਕਹਿੰਦਾ ਕੱਢੂੰਗਾ ਜੀ, ਗਾਲਾਂ ਕੱਢੂੰਗਾ, ਕਹਿੰਦੇ ਗਾਲਾਂ।
ਇਹ ਹਾਊਸ ਤੁਸੀਂ ਚੱਲਣ ਦੋਗੇ ਕਿ ਨਹੀਂ ਚੱਲਣ ਦੋਗੇ? ਤੁਸੀਂ ਆਪ ਹੀ ਰੌਲਾ ਪਾ ਕੇ ਬਹਿ ਜਾਂਦੇ ਹੋ। ਬੈਠੋ ਸਾਰੇ, ਬੈਠੋ, ਬੈਠੋ ਸਾਰੇ, ਬੈਠੋ ਪਲੀਜ਼, ਬੈਠੋ। ਮਾਨ ਸਾਹਿਬ ਬੈਠੋ, ਬੈਠੋ। ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਆਪਾਂ ਚੇਅਰ ਨੇ ਨੋਟਿਸ ਲਿਆ ਹੈ, ਕਰਾਂਗੇ, ਫਿਰ ਤਸੱਲੀ ਰੱਖਣੀ ਚਾਹੀਦੀ ਤੁਹਾਨੂੰ। ਬੈਠੋ ਪਲੀਜ਼, ਬੈਠੋ ਪਲੀਜ਼, ਬੈਠੋ, ਬੈਠੋ। ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਬੈਠੋ ਪਲੀਜ਼। ਤੁਸੀਂ hanery ਸਾਹਿਬ ਮਾਫੀ ਮੰਗਣਾ ਚਾਹੁੰਦੇ ਹੋ ਇਸ ਗੱਲ ਤੇ? ਹਾਂਜੀ, ਤੁਸੀਂ ਬੈਠੋ, ਤੁਸੀਂ ਬੈਠੋ, ਤੁਸੀਂ ਬੈਠੋ।
ਫਿਰ ਤੁਸੀਂ ਆ ਕੇ ਚੇਅਰ ਤੇ ਬਹਿ ਜਾਓ, ਆਜੋ, ਬੈਠੋ, ਬੈਠੋ ਪਲੀਜ਼, ਬੈਠੋ ਤੁਸੀਂ। ਜੀ ਬਾਜਵਾ ਸਾਹਿਬ।
ਦੋਨੋਂ ਪਾਸਿਓਂ ਹੀ।
ਨਹੀਂ, ਉਧਰੋਂ ਕੁਝ ਨਹੀਂ ਆਇਆ।
ਉਹਨਾਂ ਨੇ ਵੀ ਨਾ ਨਾ,
ਬਿਲਕੁਲ ਨਹੀਂ ਆਇਆ। ਬਿਲਕੁਲ ਉਧਰੋਂ ਕੁਝ ਨਹੀਂ ਆਇਆ। ਮੈਨੂੰ ਗੱਲ ਕਰ ਲੈਣ ਦਿਓ।
ਮੇਰੀ ਬੇਨਤੀ ਸੁਣੋ।
ਮੈਨੂੰ ਗੱਲ ਕਰ ਲੈਣ ਦਿਓ।
ਮੇਰੀ ਡਿਪਟੀ ਸਪੀਕਰ ਸਾਹਿਬ, ਇੱਕ ਮਿੰਟ ਯਾਰ, ਬੈਠੋ। ਡਿਪਟੀ ਸਪੀਕਰ ਸਾਹਿਬ, ਉਧਰੋਂ ਵੀ ਮੈਂਬਰ ਸਾਹਿਬ ਨੇ ਡਾਇਰੈਕਟਲੀ ਐਲੀਗੇਸ਼ਨ ਪਰਿਵਾਰ ਤੇ ਨਸ਼ਾ ਵੇਚਣ ਦਾ ਲਾਇਆ। ਤੁਸੀਂ ਰਿਕਾਰਡ ਵੇਖ ਲਓ ਨਾ, ਤੁਸੀਂ ਰਿਕਾਰਡ, ਇੱਕ ਮਿੰਟ ਯਾਰ, ਤੁਸੀਂ ਇੱਕ ਮਿੰਟ, ਸਾਰਾ ਕੁਝ ਰਿਕਾਰਡਡ ਹੈ, there is nothing. ਇੱਕ ਮਿੰਟ ਯਾਰ, ਗਿਆਸਪੁਰਾ ਸਾਹਿਬ, ਚਲੋ ਇੱਕ ਮਿੰਟ, ਇੱਕ ਮਿੰਟ,
ਬਾਜਵਾ ਸਾਹਿਬ, ਤੁਸੀਂ ਦੱਸੋ ਐਗਜ਼ੈਕਟ ਵਰਡ ਕੀ ਵਰਤਿਆ ਉਹਨਾਂ ਨੇ?
ਮੇਰੀ ਇੱਕੋ ਰਿਕੁਐਸਟ ਹੈ ਸਰ, ਡਿਪਟੀ ਸਪੀਕਰ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਤੁਸੀਂ ਰਿਕਾਰਡ ਚੈੱਕ ਕਰ ਲਓ।
ਐਗਜ਼ੈਕਟ ਵਰਡ ਦੱਸੋ ਕੀ ਵਰਤਿਆ।
ਰਿਕਾਰਡ ਦੇ ਮੁਤਾਬਕ ਜੇ ਉਧਰੋਂ ਵੀ ਪਰਿਵਾਰ ਤੇ ਐਲੀਗੇਸ਼ਨ ਹੈ ਚਿੱਟਾ ਵੇਚਣ ਦਾ, ਮੇਰੀ ਸੁਣ, ਮੈਂ ਕਹਿੰਦਾ ਰਿਕਾਰਡ ਵੇਖ ਲਓ ਨਾ, ਉਹ ਵੀ ਗਲਤ ਹੈ, ਜੋ ਕੁਝ ਇਧਰੋਂ ਵੀ ਹੋਇਆ ਉਹ ਵੀ ਗਲਤ ਹੈ।
ਬਿਲਕੁਲ ਨਹੀਂ ਲੱਗਾ, ਬਿਲਕੁਲ ਕੁਝ ਨਹੀਂ ਕਿਹਾ ਗਿਆ। ਨਹੀਂ, ਇਧਰੋਂ ਗਲਤ।
ਮੇਰੀ ਬੇਨਤੀ ਹੈ, ਮੇਰੀ ਬੇਨਤੀ, ਆਪਣਾ ਰਿਕਾਰਡ ਚੈੱਕ ਕਰਕੇ ਐਟ ਅ ਲੇਟਰ ਆ ਜਦੋਂ ਵੀ ਤੁਸੀਂ ਉਸ ਤੋਂ ਬਾਅਦ ਥੋੜੀ ਦੇਰ ਹਾਊਸ ਜਦੋਂ ਖਤਮ ਹੁੰਦਾ, ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ ਲੈ ਲਓ, ਬੈਟਰ ਹੈ।
ਕਿਹਨੇ? ਅੱਛਾ,
2 ਮਿੰਟ ਆਪਾਂ ਉਧਰ ਤੱਕ।
ਮੇਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਬਾਜਵਾ ਸਾਹਿਬ?
ਐ ਸੀ ਸਪੀਕਰ ਸਾਹਿਬ, ਤੁਸੀਂ ਇੱਥੇ ਹਾਜ਼ਰ ਨਹੀਂ ਸੀ। ਡਿਪਟੀ ਸਪੀਕਰ ਸਾਹਿਬ ਦੀ ਹਾਜ਼ਰੀ 'ਚ ਹਾਊਸ ਚੱਲ ਰਿਹਾ ਸੀ। ਬਹਿਸ ਦੌਰਾਨ ਇੱਕ ਸਾਈਡ ਤੋਂ ਇੱਕ ਮੈਂਬਰ ਨੇ ਸਾਡੇ ਇੱਕ ਮੈਂਬਰ ਦੇ ਪਰਿਵਾਰ ਤੇ ਦੋਸ਼ ਲਾਇਆ ਚਿੱਟਾ ਵੇਚਣ ਦਾ। ਅੱਗੋਂ ਫਿਰ ਇਹਨਾਂ ਨੇ ਵੀ, ਮੈਂ ਸਮਝਦਾ, ਸਹੀ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਕੀਤਾ। ਮੇਰੀ ਗੁਜ਼ਾਰਿਸ਼ ਹੀ ਨਹੀਂ ਹੈ, ਮੇਰੀ ਇੱਕੋ ਰਿਕੁਐਸਟ ਹੈ ਸਰ, ਤੁਸੀਂ ਕਿਉਂਕਿ ਐਵਰੀਥਿੰਗ is recorded, ਸਾਰਾ ਰਿਕਾਰਡ ਤੁਹਾਡੇ ਕੋਲ ਹੈ, ਕਿਰਪਾ ਕਰਕੇ ਦੋਨੋਂ ਮੈਂਬਰਸ ਦੇ ਰਿਕਾਰਡ ਲੈ ਕੇ ਸੁਣ ਕੇ ਫਿਰ ਜੋ ਫੈਸਲਾ ਕਰੋਗੇ ਸਾਨੂੰ ਮਨਜ਼ੂਰ ਹੈ। ਹਾਂਜੀ, thank you.
Dhaliwal Sahib.
ਔਰ ਚੈੱਕ ਕਰੋ, ਬਾਜਵਾ ਸਾਹਿਬ ਉਹ ਤੋਂ ਵੱਡਾ ਝੂਠ ਬੋਲਣ ਰਹੇ ਆ।
ਰਿਕਾਰਡ ਚੈੱਕ ਕਰਾਓ ਹੁਣੇ।
ਸਰ, ਉਹਨਾਂ ਨੇ ਇਹਨਾਂ ਦੇ ਪਰਿਵਾਰ ਦਾ ਨਾਂ ਨਹੀਂ ਲਿਆ। ਉਹਨਾਂ ਨੇ ਕਿਹਾ ਤੁਸੀਂ ਨਸ਼ੇ ਵੇਚਦੇ ਹੋ। ਸੋਦੇ ਦੀ ਗੱਲ, ਉਹਨਾਂ ਨੇ ਸਾਰੀ ਪਾਰਟੀ ਵੱਲ, ਉਹਨਾਂ ਨੇ ਸਾਰੀ ਪਾਰਟੀ ਵੱਲ ਜ਼ਿਆਦਾ ਕੀਤਾ ਯਾਰ। ਆਪਾਂ ਪਰਿਵਾਰ ਦਾ ਬਣਾਤਾ।
ਠੀਕ ਹੈ, ਬੈਠੋ। ਆ ਇਹਨਾਂ ਦੀ ਗੱਲ ਸੀ ਵੈਲਿਡ ਹੈ, ਆਪਾਂ ਰਿਕਾਰਡ ਚੈੱਕ ਕਰ ਲੈਂਦੇ, ਠੀਕ ਹੋ ਜਾਏਗਾ।
ਆਪਾਂ ਪਰਿਵਾਰ ਦਾ ਬਣਾਤਾ ਯਾਰ। ਉਹ ਨਹੀਂ ਯਾਰ, ਇਹ ਕਿਉਂ ਕਰਦੇ ਤੁਸੀਂ? ਤੁਸੀਂ ਸਰ, ਤੁਸੀਂ ਸਾਨੂੰ ਸਾਰਿਆਂ ਨੂੰ ਕਹੋ ਕਿ ਤੁਸੀਂ ਨਸ਼ਾ ਵੇਚਦੇ ਹੋ। ਤੁਸੀਂ ਕਹੋ ਸਾਨੂੰ।
ਜਿਹੜਾ ਉਹਨਾਂ।
ਗੱਲ ਕਰਨ ਦਾ ਕੰਟੈਂਟ ਹੈ ਉਹ।
ਠੀਕ ਹੈ, ਬੈਠੋ।
ਗਿਆਸਪੁਰਾ ਸਾਹਿਬ।
ਆ ਗਈ ਗੱਲ, ਆ ਗਈ ਗੱਲ, ਆ ਗਈ ਗੱਲ, ਆ ਗਈ ਗੱਲ। ਮੈਂ ਹੁਣੇ ਰਿਕਾਰਡ ਦੇਖ ਲੈਂਦੇ ਆ ਆਪਾਂ। ਦੇਖੋ, ਮੈਂ ਸਤਿਕਾਰਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ, ਮੈਂ ਹੁਣੇ ਰਿਕਾਰਡ ਵੇਖਦਾ ਤੇ ਜੋ ਵੀ ਸਖਤ ਤੋਂ ਸਖਤ ਕਾਰਵਾਈ ਹੋਏਗੀ ਉਹ ਕਰਾਂਗੇ, ਜੇ ਕਿਸੇ ਨੇ ਖਰਾਬੀ ਕੀਤੀ। ਬਿਲਕੁਲ ਬੇਫਿਕਰ ਹੋ।